ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। Zikria Bhai Ranjit Singh dhadrian wale, ਉਹਨਾਂ ਦੀ ਆਪਾਂ ਵੀਡੀਓ ਦੇਖਣ ਲੱਗੇ ਹਾਂ ਤੇ ਵੀਡੀਓ ਦੇ ਵਿੱਚ ਉਹ ਬਿਆਨ ਕਰ ਰਹੇ ਨੇ ਕਿ ਜਿਹੜਾ ਨਾ ਪਖੰਡਵਾਦ ਏ ਜਾਂ ਨੌਲੇਜ ਇਲਮ ਦੀ ਗੱਲ ਕਰਨ ਵਾਲੇ ਨੂੰ ਲੋਕ ਬੁਰਾ ਕਿਉਂ ਕਹਿੰਦੇ ਨੇ ਤੇ ਗੱਦਾਰ ਕਿਉਂ ਕਿਹਾ ਜਾਂਦਾ ਉਹਨੂੰ। ਜਿਸ ਤਰ੍ਹਾਂ ਕਿ ਉਹਨਾਂ ਨੇ ਇਸ ਵੀਡੀਓ ਦੇ ਵਿੱਚ ਬਾਬਾ ਇੰਦਰ ਸਿੰਘ ਦੇ ਬਾਰੇ ਗੱਲ ਕੀਤੀ ਹੈ, ਜਿਨ੍ਹਾਂ ਨੇ ਤਕਰੀਬਨ 35 ਤੋਂ ਜ਼ਿਆਦਾ ਕਿਤਾਬਾਂ ਲਿਖੀਆਂ ਨੇ। ਉਹ ਕਹਿੰਦੇ ਨੇ ਕਿ ਉਹਨਾਂ ਨੂੰ ਉਹਨਾਂ ਨੇ ਪੰਥ ਚੋਂ ਹੀ ਕੱਢ ਦਿੱਤਾ। ਇਸ ਬਾਰੇ ਵੀਡੀਓ ਹੈ ਤੇ ਕਿ ਇਲਮ ਤੇ ਨੌਲੇਜ ਦੇ ਬਾਰੇ ਵੀਡੀਓ ਹੈ Bhai Ranjit Singh dhadrian wale ਦੀ। ਤੇ ਆਪਾਂ ਹੁਣ ਵੀਡੀਓ ਸ਼ੁਰੂ ਕਰਨੇ ਹਾਂ।
ਬੜਿਆਂ ਨੇ ਮਰਵਾਉਣ ਵਾਸਤੇ ਅੱਜ ਕੱਲ੍ਹ ਮੈਂ ਵੇਖਦਾ ਹੁੰਦਾ ਫੈਸਲੇ ਕੀਤੇ ਹੋਏ ਨੇ, ਜ਼ਿੰਦਗੀਆਂ ਲਾ ਦਿਓ ਵੀ ਤੁਸੀਂ ਲਾਓ ਯਾਰ, ਲੋਕਾਂ ਨੂੰ ਥੋੜਾ ਕਹੀਦਾ ਮਰ ਜਾਓ, ਆਪ ਮਰੀਦਾ ਹੁੰਦਾ। ਅੱਜ ਤੱਕ ਤੁਸੀਂ ਮੇਰੇ ਮੂੰਹ ਚੋਂ ਸੁਣਿਆ ਵੀ ਚਲੋ ਵੀ ਐਂ ਕਰ ਦਈਏ ਆਪਾਂ? ਕਦੇ ਸੁਣਿਆ ਮੇਰੇ ਮੂੰਹ ਤੋਂ? ਜੇ ਕਰਨਾ ਹੋਇਆ ਤੇ ਆਪ ਕਰਾਂਗੇ। ਅੱਜ ਤੱਕ ਤੁਹਾਨੂੰ ਕਿਹਾ ਵੀ ਜਥੇਦਾਰ ਦੇ ਗਲ ਪੈ ਜਿਓ? ਬੋਲੋ ਬੋਲੋ। ਅੱਜ ਤੱਕ ਜੇ ਕਹਿਣਾ ਤੇ ਆਪ ਕਹਿਣਾ, ਕਿਸੇ ਨੂੰ ਕਿਉਂ ਕਵਾਂਗੇ? ਕਲਗੀ ਵਾਲੇ ਪਾਤਸ਼ਾਹ ਕਹਿੰਦੇ ਸਰਸਾ ਚੜਿਆ, ਅਸੀਂ ਜਾਂਦੇ ਹਾਂ ਜੀ ਅੱਗੇ। ਮਹਾਰਾਜ ਕਹਿੰਦੇ ਨਾ, ਪਹਿਲਾਂ ਮੈਂ ਵੜਾਂਗਾ, ਮੇਰਾ ਕੰਮ ਹੈ, ਪਰੇ ਹਟ ਜਾਓ, ਮੈਂ ਤੁਰਨਾ। ਕਦੇ ਨਹੀਂ ਪ੍ਰੇਰੀਦਾ ਲੋਕਾਂ ਨੂੰ ਵੀ ਆਜੋ ਜੀ ਮਰ ਜਾਓ, ਨਾ ਨਾ, ਜੇ ਕੁਛ ਲੱਗਦਾ ਹੈ ਤੇ ਆਪਾਂ ਆਪਣੀ ਜਾਨ ਵਾਰਾਂਗੇ, ਕਿਸੇ ਨੂੰ ਕਿਉਂ ਕਵਾਂਗੇ? ਸਾਡੇ ਤੇ ਮਾਫ ਕਰਨਾ ਕਈ ਤਿਆਰ ਹੀ ਬੈਠੇ ਨੇ ਪਹਿਲਾਂ ਹੀ ਮਰਨ ਵਾਸਤੇ। ਤੇ ਬੰਬਾਂ ਤੋਂ ਅੱਗ ਦੂਰ ਰੱਖਣੀ ਚਾਹੀਦੀ ਹੈ, ਬਾਰੂਦ ਤੋਂ ਅੱਗ ਦੂਰ ਰੱਖਣੀ ਚਾਹੀਦੀ ਹੈ। ਸਿੱਖ ਨੇ ਨਾ ਜਿਹੜੇ ਸਿੱਖ, ਬਾਰਡਰ ਦੇ ਇਲਾਕੇ ਤੇ ਰਹੇ ਆ ਅਸੀਂ, ਸਾਡੇ ਦਾਦੇ ਵੀ ਲੜਦੇ ਰਹੇ ਨੇ, ਸਾਡੇ ਪੜਦਾਦੇ ਵੀ ਲੜਦੇ ਰਹੇ ਨੇ, ਸਾਡੇ ਖੂਨ 'ਚ ਗਰਮੀ ਹੈ। ਕਹਿ ਕਿਵੇਂ ਜਾਵੇ ਕੋਈ, ਐ ਕਿਵੇਂ ਕਹਿ ਦੇ ਕੋਈ, ਝੱਲ ਨਹੀਂ ਸਕਦੇ, ਸਾਨੂੰ ਕੋਈ ਗੁਲਾਮ ਨਹੀਂ ਰੱਖ ਸਕਦਾ, ਸਾਡੇ ਦਿਮਾਗ 'ਚ ਫਿੱਟ ਹੋ ਚੁੱਕਿਆ, ਵੜ ਗਿਆ। ਤੇ ਵੀਰੋ, ਮਾੜਾ ਜਿਹਾ ਜੇ ਕਿਸੇ ਨੇ ਸਾਨੂੰ ਚੁਆਤੀ ਲਾਤੀ ਨਾ, ਅਸੀਂ ਤੇ ਤਿਆਰ ਹੀ ਬੈਠੇ ਹਾਂ। ਸੱਚੀ, ਤੁਸੀਂ ਜਿਹੜੇ ਇੱਥੇ ਬੈਠੇ ਹੋ ਨਾ, ਤੁਸੀਂ ਕਹੋ ਵੀ ਅਸੀਂ ਤੇ ਬੜੇ ਠੰਡੇ ਆ ਜੀ, ਮੈਨੂੰ ਕੋਈ ਬੰਦਾ ਇੱਥੇ ਕਹਿ ਦਵੇ ਕੁਛ, ਕਈ ਵਾਰੀ ਬੰਦਾ ਗਲ ਪੈਣ ਤੱਕ ਜਾਂਦਾ, ਗਰਮ ਹੋ ਜਾਣਾ, ਇੱਕਦਮ ਉੱਬਲ ਜਾਣਾ, ਇੱਕਦਮ ਬਰਦਾਸ਼ਤ ਨਹੀਂ ਬੰਦਾ ਕਰ, ਸਾਡੇ ਸੁਭਾਅ 'ਚ ਹੈ। ਤੇ ਯਾਦ ਰੱਖਿਓ, ਬੰਬਾਂ ਦੀਆਂ ਲੜੀਆਂ ਹੁੰਦੀਆਂ ਨੇ, ਮੈਂ ਬੰਬ ਨਹੀਂ ਚਲਾਉਂਦਾ। ਐਤਕੀ ਇੱਥੇ ਦੀਵਾਲੀ ਤੇ ਪਿੱਛੇ ਮੈਂ ਆਪਣੇ ਸਿੰਘਾਂ ਦੇ ਘਰਾਂ 'ਚ ਗਿਆ, ਉੱਥੇ ਇੱਕ ਲੜੀ ਜੀ ਰੱਖਤੀ, ਕਹਿੰਦੇ ਚਲੋ ਇੱਕ ਤੇ ਕਰ ਲਓ।
ਤੇ ਮੈਂ ਉਹ ਇੱਕ ਲੜੀ ਸੀ, ਇਹਨਾਂ ਨੇ ਅੱਗ ਲਾਤੀ, ਲਾਈ ਤੇ ਇੱਕ ਖੂੰਜੇ 'ਚ, ਮੁੜ ਕੇ ਉਹ ਬੁਝੇ ਹੀ ਨਾ। ਉਹ ਇੰਨਾ ਖੜ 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 ਖੜ, ਉਹ ਕੰਨ ਐ ਬੰਦ ਕਰਕੇ ਮੈਂ ਤੇ ਪਰੇ ਨੂੰ ਹੋ ਗਿਆ ਵੀ ਆਹ ਕੀ। ਉਹ ਲੰਮੀ ਸੀ ਲੜੀ, ਮੈਨੂੰ ਤੇ ਥੋੜਾ ਜਿਹਾ ਹੀ ਹੈ। ਉਹ ਲੜੀ ਉਹ ਬੁਝੇ ਕਿੰਨਾ ਚਿਰ ਚੱਲੀ ਗਈ, ਮਤਲਬ 3-4 ਮਿੰਟ ਪਟਾਕੇ ਵੱਜੀ ਗਏ, ਵੱਜੀ ਗਏ, ਵੱਜੀ ਗਏ। ਹੁਣ ਜੇ ਕਹੇਗਾ ਨਾ ਇੱਕ ਵਾਰੀ ਅੱਗ ਵਿਖਾ ਕੇ ਵੀ ਹੁਣ ਬੁਝਾ ਦਿਆਂ, ਹੁਣ ਨਹੀਂ ਬੁਝਣੀ, ਇਹ ਤੇ ਲੱਗ ਗਈ। ਬੰਬਾਂ ਤੋਂ ਅੱਗ ਦੂਰ ਰੱਖੀ ਦੀ ਹੈ, ਗਰਮ ਖਿਆਲੀਆਂ ਤੋਂ ਅੱਗ ਦੂਰ ਰੱਖੀ ਦੀ ਹੈ। ਤੇ ਸਿੱਖ ਜਿੰਨੇ ਵੀ ਨੇ, ਆਪਾਂ ਜਿਹੜੇ ਪੰਜਾਬੀ ਆ, ਸਾਡੇ ਖਿਆਲ ਕੁਦਰਤੀ ਗਰਮੀ ਨੇ, ਖੂਨ ਸਾਡਾ ਗਰਮੀ ਹੈ ਪੰਜਾਬੀਆਂ ਦਾ। ਤੇ ਇਹਨਾਂ ਤੋਂ ਅੱਗ ਮਾੜੀ ਜੀ ਲੱਗ ਗਈ ਨਾ ਜੇ, ਮੁੜ ਕੇ ਫਿਰ ਇਹਨਾਂ ਨੂੰ ਇੰਨਾ ਕਹਿ ਦੋ ਹਥਿਆਰ ਰੱਖ ਲਓ, ਇੰਨਾ ਕਹਿ ਦੋ, ਫਿਰ ਅੱਗੇ ਇਹਨਾਂ ਨੇ ਪੁੱਛਣ ਨਹੀਂ ਆਉਣਾ ਵੀ ਚਲਾਈਏ ਕਿੱਥੇ, ਫਿਰ ਮਨ ਮਰਜ਼ੀਆਂ ਕਰਨਗੇ। ਮੈਨੂੰ ਮੁੜ ਕੇ ਥੋੜਾ ਪੁੱਛਣਗੇ ਆ ਕੇ ਵੀ ਭਾਈ ਸਾਹਿਬ ਤੁਸੀਂ ਕਿਹਾ ਸੀ ਹਥਿਆਰ ਰੱਖ ਲਓ, ਫਿਰ ਇੱਥੇ ਚਲਾ ਦਈਏ ਕਿ ਨਾ ਚਲਾਈਏ। ਇੰਨਾ ਇਸ਼ਾਰਾ ਹੀ ਬਹੁਤ ਹੈ ਇਹਨਾਂ ਨੂੰ, ਇੰਨਾ ਕਹਿ ਦੋ ਵੀ ਕੰਮ ਖਰਾਬ ਹੈ ਰੱਖ ਲਓ, ਬਸ ਮੁੜ ਕੇ ਇਹਨਾਂ ਨੇ ਕਿੱਥੇ ਕਿੱਥੇ ਚਲਾ ਦੇਣੇ ਨੇ, ਫਿਰ ਵੱਸੋਂ ਗੱਲ ਬਾਹਰ ਹੋ ਜਾਣੀ ਹੈ, ਵੱਸੋਂ ਬਾਹਰ ਹੋ ਜਾਣੀ। ਤੇ ਯਾਦ ਰੱਖੋ, ਮੈਂ ਸਿਰਫ ਗੱਲ ਉਹਨਾਂ ਲਈ ਕਰਦਾ ਜਿਹੜੇ ਸਾਨੂੰ ਸੁਣਦੇ ਨੇ। ਪਿੱਛੇ ਜੇ ਮੈਂ ਸਟੇਟਮੈਂਟ ਸੁਣਦਾ ਸੀ, ਸਾਨੂੰ ਮੱਤਾਂ ਦੇਣ ਦੀ ਲੋੜ ਨਹੀਂ, ਅੱਜ ਕੱਲ ਸਾਧ ਨੇ ਸਾਨੂੰ ਮੱਤਾਂ ਦਿੰਦੇ ਨੇ। ਭਾਈ ਅਸੀਂ ਤੁਹਾਨੂੰ ਮੱਤਾਂ ਨਹੀਂ ਦਿੰਦੇ, ਅਸੀਂ ਕਿਉਂ ਮੱਤਾਂ ਦੇਵਾਂਗੇ? ਸਾਡਾ ਦਿਮਾਗ ਖਰਾਬ ਹੈ, ਸਾਡੇ ਵੱਲੋਂ ਜੋ ਮਰਜ਼ੀ ਕਰੋ, ਸਾਡੇ ਵੱਲੋਂ ਜੋ ਮਰਜ਼ੀ ਕਰੋ, ਸਾਡਾ ਦਿਮਾਗ ਖਰਾਬ ਹੈ, ਤੁਹਾਨੂੰ ਮੱਤਾਂ ਦੇਵਾਂਗੇ? ਨਾਲੇ ਸਾਡੀ ਮੱਤ ਤੁਸੀਂ ਲੈਣ ਵਾਲੇ, ਸਾਡੀ ਮੱਤ ਲਓਗੇ, ਸਾਨੂੰ ਤੇ ਮਾਰਨ ਪੈਂਦੇ ਹੋ, ਸਾਡੀਆਂ ਮੱਤਾਂ ਕਿਉਂ ਲਓਗੇ ਤੁਸੀਂ? ਅਸੀਂ ਕਿਉਂ ਮੱਤਾਂ ਦੇਵਾਂਗੇ ਨਾਲੇ ਤੁਹਾਨੂੰ? ਅਸੀਂ ਤੇ ਉਹਨਾਂ ਨਾਲ ਗੱਲ ਕਰਦੇ ਹਾਂ ਜਿਹੜੇ ਸਾਨੂੰ ਸੁਣਦੇ ਨੇ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ ਜਿਹੜਾ ਕੋਈ ਸਾਨੂੰ ਸੁਣਦਾ ਹੈ ਵੀ ਭਰਾਵਾ ਜ਼ਿੰਦਗੀ ਤੇਰੇ ਹੱਥ ਹੈ। ਬੜੇ ਆਏ ਬੜੇ ਚਲੇ ਗਏ, ਬੜਾ ਕੁਝ ਹੋਇਆ ਪੰਜਾਬ ਵਿੱਚ, ਆਊਟਪੁੱਟ ਜ਼ੀਰੋ। ਜੇ ਕੋਈ ਰਿਜ਼ਲਟ ਨਿਕਲਿਆ ਤਾਂ ਵਿਖਾ ਦਿਓ। ਅੱਜ ਸਾਡਾ ਨਾਂ ਲਿਖ ਲਓ, ਜਾਨਾਂ ਵਾਰਨ ਲਈ ਤਿਆਰ ਹਾਂ, ਆਊਟਪੁੱਟ ਦੱਸੋ ਕੀ ਦਿਓਗੇ? ਪਰ ਜੇ ਅੱਜ ਪੰਜਾਬ ਦੇ ਵਿੱਚ ਕਿਸੇ ਕਿਸੇ ਘਰ 'ਚ ਰੌਣਕ ਆਈ ਹੈ ਤੇ ਉਹਨਾਂ ਕਰਕੇ ਜਿਨ੍ਹਾਂ ਨੇ ਪੜ੍ਹਾਈ ਕੀਤੀ, ਪੜ੍ਹਾਈ ਕੀਤੀ, ਆਈ ਕਿ ਨਹੀਂ ਆਈ? ਬੋਲੋ। ਘਰਾਂ ਦੇ ਵਿੱਚ ਬੱਚਾ ਕੈਨੇਡਾ ਗਿਆ, ਕਿਸੇ ਦਾ ਭਾਣਜਾ ਗਿਆ, ਕਿਸੇ ਦੀ ਭਾਣਜੀ ਗਈ, ਕਿਸੇ ਦਾ ਧੀ ਗਿਆ, ਧੀ ਗਈ, ਕਿਸੇ ਦਾ ਪੁੱਤ ਗਿਆ, ਕਿਸੇ ਦੀ ਘਰ ਵਾਲੀ ਗਈ, ਕਿਸੇ ਦਾ ਚਾਚਾ ਗਿਆ, ਕਿਸੇ ਦਾ ਤਾਇਆ ਗਿਆ, ਕਿਸੇ ਦਾ ਮਾਮਾ ਗਿਆ। ਗਿਆ ਕਿ ਨਹੀਂ ਗਿਆ? ਬੋਲੋ ਗੱਜ ਕੇ। ਇਹ ਕਾਹਦੇ ਕਰਕੇ? ਪੜ੍ਹਾਈ ਕਰਕੇ। ਕਾਹਦੇ ਕਰਕੇ? ਵਿਚਾਰ ਕਰਕੇ। ਕਾਹਦੇ ਕਰਕੇ?
ਤੇ ਮਾਫ ਕਰਨਾ, ਹਥਿਆਰਾਂ ਕਰਕੇ ਨਹੀਂ, ਵਿਚਾਰਾਂ ਕਰਕੇ। ਜਿਨ੍ਹਾਂ ਜਿਨ੍ਹਾਂ ਨੇ ਵਿਚਾਰ ਚੱਕ ਲਈ, ਘਰ ਵਸਦੇ ਨੇ, ਵਸਦੇ ਨੇ ਨਾ ਜੀ। ਤੇ ਜਿਨ੍ਹਾਂ ਜਿਨ੍ਹਾਂ ਨੇ ਦੂਜੇ ਪਾਸੇ ਤੁਰ ਪਏ ਜਿਹੜੇ, ਮਾਫ ਕਰਨਾ, ਉਦੋਂ ਦੇ ਉਜੜੇ ਅੱਜ ਤੱਕ ਰਾਸ ਨਹੀਂ ਆਏ। ਝੂਠ ਬੋਲਦਾ ਤੇ ਦੱਸੋ, ਉਦੋਂ ਦੇ ਉਜੜੇ ਅੱਜ ਤੱਕ ਰਾਸ ਨਹੀਂ ਆਏ। ਤੇ ਹੁਣ ਦੀ ਲੱਗੀ ਅੱਗ ਕਈ ਸਾਲ ਰਾਸ ਨਹੀਂ ਆਉਣੀ। ਤੇ ਤੁਹਾਡੇ ਗਵਾਂਢੀਆਂ ਵੱਲ ਵੇਖ ਲਓ, ਪੁੱਤ ਬਾਹਰ ਗਿਆ ਸੀ। ਆ ਸਾਡਾ ਇੱਥੇ ਕੱਲ ਮੇਜਰ ਸਿੰਘ ਆਇਆ, ਸਮਰਾਲੇ ਦਲ ਦਾ ਸਾਡਾ ਮੁੱਖ ਸੇਵਾਦਾਰ ਹੈ। ਮੈਨੂੰ ਮਿਲਣ ਆਏ, ਬੇਟਾ ਆਇਆ, ਕਰੇਟਾ ਗੱਡੀ ਲਈ ਨਵੀਂ, ਕੈਨੇਡਾ ਤੋਂ ਆਇਆ, ਟਰੱਕ ਚਲਾਉਂਦੇ ਨੇ ਉੱਥੇ, ਟਰੱਕ ਨੇ ਆਪਣਾ ਬਿਜ਼ਨਸ, ਤੇ ਮੁੰਡਾ ਇੱਥੇ ਬੈਠਾ ਵੀ ਆਪਣਾ ਬਿਜ਼ਨਸ ਕਰਦਾ। ਜਹਾਜ਼ ਵਿੱਚ ਮੇਰੇ ਨਾਲ ਬਿਜ਼ਨਸ ਕਲਾਸ ਵਿੱਚ ਬਹਿ ਕੇ ਗਿਆ ਉਹ ਬੱਚਾ। ਤੇ ਕੱਲ ਮੈਨੂੰ ਮਿਲਣ ਆਏ, ਕਹਿੰਦੇ ਜੀ ਮਾਫੀ ਚਾਹੁੰਦੇ ਆ, ਦੀਵਾਨ ਤੇ ਨਹੀਂ ਆ ਸਕਣਾ। ਮੈਂ ਕਿਹਾ ਕਿਉਂ? ਕਹਿੰਦੇ ਰਾਜਸਥਾਨ ਘੁੰਮਣ ਚੱਲੇ ਆ। ਮੈਂ ਕਿਹਾ ਅੱਛਾ, ਪ੍ਰੋਗਰਾਮ ਫਿਰ? ਕਹਿੰਦੇ ਜੀ ਪਲਾਨ ਬਣਿਆ ਹੁਣ, ਚਲੋ ਜਾ ਆਈਏ। ਮੈਂ ਕਿਹਾ ਜਾਓ, ਕੋਈ ਗੱਲ ਨਹੀਂ, ਛੁੱਟੀ ਦੇ ਦਿਓ। ਮੈਂ ਕਿਹਾ ਛੁੱਟੀ ਹੋਈ ਹੈ। ਅੱਗੇ ਫਿਰ ਕਹਿੰਦੇ ਪਿਛਲੇ ਮਹੀਨੇ ਭਾਈ ਸਾਹਿਬ ਬੇਟਾ ਆ ਗਿਆ ਉਧਰੋਂ, ਸਾਨੂੰ ਇਧਰੋਂ ਸੱਦ ਲਿਆ, ਦੁਬਈ ਘੁੰਮ ਕੇ ਆਏ ਪਿਛਲੇ ਮਹੀਨੇ ਦੁਬਈ। ਹੁਣ ਕਹਿੰਦੇ ਇੱਧਰ ਗਏ ਆ। ਮੈਂ ਕਿਹਾ ਫਿਰ ਜੈਸਲਮੇਰ ਵਧੀਆ ਇਲਾਕਾ ਹੈ ਘੁੰਮਣ ਵਾਲਾ। ਕਹਿੰਦੇ ਮਹੀਨੇ ਕੁ ਤੱਕ ਉਧਰ ਸਹੀ। ਮੈਂ ਕਿਹਾ ਦੱਬੀ ਚੱਲੋ ਕੰਮ, ਗੱਡੀ ਨਵੀਂ ਲਈ ਹੈ, ਪੁੱਤ ਬਾਹਰੋਂ ਆਇਆ, ਕੰਮ ਸੈੱਟ ਹੈ, ਮੌਜਾਂ ਕਰਦੇ ਕਿ ਨਹੀਂ ਕਰਦੇ? ਪੜ੍ਹਾਈ, ਐਜੂਕੇਸ਼ਨ, ਆਈਲੈਟਸ ਕੀਤਾ, ਕੈਨੇਡਾ ਗਿਆ, ਸੈਟਲ ਹੋਇਆ, ਮਾਂ ਵੀ ਗਈ, ਪੁੱਤ ਵੀ ਗਿਆ, ਘਰ ਵਾਲੀ ਵੀ ਗਈ, ਕੋਠੀ ਪਾਈ, ਨਵੀਂ ਗੱਡੀ ਲਈ, ਸਭ ਕੁਝ ਬਣਿਆ। ਵੀਰੋ ਪੜ੍ਹਿਆ ਕਰੋ, ਬੱਚਿਆਂ ਨੂੰ ਪੜ੍ਹਾਓ। ਇੱਕ ਵਾਰੀ ਆਈਲੈਟਸ ਨਹੀਂ ਕਲੀਅਰ ਹੁੰਦਾ, ਦੂਜੀ ਵਾਰੀ ਕਰੋ, ਤੀਜੀ ਵਾਰੀ ਕਰੋ, ਚੌਥੀ ਵਾਰੀ ਕਰੋ, ਪੰਜਵੀਂ ਵਾਰੀ ਕਰੋ। 20-20 ਵਾਰੀ ਕੀਤਾ ਕਈਆਂ ਨੇ, ਫਿਰ ਗਏ ਨੇ। ਤੁਸੀਂ ਆਪਣਾ ਵੇਖੋ, ਸਾਡੇ ਵਰਗਿਆਂ ਦਾ ਕੀ ਹੈ, ਅਸੀਂ ਤੇ ਆਪਣਾ ਹੋਕਾ ਦੇਣਾ। ਮੈਂ ਹੋਕਾ ਦੇਣ ਵਾਸਤੇ ਬਹੁਤ ਖਮਿਆਜਾ ਭੁਗਤਿਆ। ਸਿੱਖਾਂ ਵਿੱਚ ਅਕਲ ਦੀ ਗੱਲ ਕਰਨ ਵਾਲੇ ਨੂੰ ਗਦਾਰ ਕਹਿੰਦੇ ਨੇ, ਮੈਂ ਨੋਟ ਕੀਤੀ ਇਹ ਗੱਲ।
ਓਏ ਹੋਏ ਹੋਏ।
ਬਾਪੂ ਇੰਦਰ ਸਿੰਘ ਘੱਗਾ ਇੱਥੇ, ਉਹ ਬਾਪੂ ਜੀ ਦੀਆਂ ਕਿਤਾਬਾਂ ਇੱਥੇ ਕਿਤੇ ਮਿਲਦੀਆਂ ਸ਼ਾਇਦ, ਖਰੇ ਅੱਜ ਵੀ ਲਾਈ ਹੋਵੇ ਸਟਾਲ। ਜੇ ਅੱਜ ਸਟਾਲ ਨਾ ਲੱਗੀ ਹੋਈ, ਤੁਸੀਂ ਕਿਤੇ ਕਿਤਾਬਾਂ ਮੰਗਾਇਓ, ਸੈੱਟ ਹੈ ਕਿਤਾਬਾਂ ਦਾ।
30-35 ਕਿਤਾਬਾਂ ਤੁਸੀਂ ਮੰਗਾ ਲਿਓ, ਪੜ੍ਹਿਓ, ਮੇਰੇ ਨਾਲ ਵਿਚਾਰ ਕਰਿਓ ਆ ਕੇ ਵੀ ਭਾਈ ਸਾਹਿਬ ਆ ਇਹਨਾਂ ਨੇ ਗਲਤ ਗੱਲ ਲਿਖੀ ਹੈ। ਕਿਤਾਬਾਂ ਬਾਪੂ ਇੰਦਰ ਸਿੰਘ ਘੱਗਾ ਦੀਆਂ, ਜਵਾਬਦੇਹ ਉਹਦਾ ਮੈਂ ਆ, ਮੇਰੇ ਤੋਂ ਪੁੱਛ ਲਿਓ, ਲਿਖੀਆਂ ਉਹਨਾਂ ਨੇ ਨੇ। ਪਰ ਜੇ ਤੁਹਾਨੂੰ ਕੋਈ ਉਹਦੀ ਗੱਲ ਗਲਤ ਲੱਗੇ ਮੈਨੂੰ ਪੁੱਛਿਓ, ਮੈਨੂੰ ਪੁੱਛਿਓ ਵੀ ਆਹ ਗੱਲ ਗਲਤ ਹੈ। ਤੁਹਾਨੂੰ ਇੰਨੀ ਨੌਲੇਜ ਉਹਨਾਂ ਦੀਆਂ ਕਿਤਾਬਾਂ ਵਿੱਚ ਮਿਲੇਗੀ, ਇੰਨਾ ਕੁਝ ਸਮਝ ਚ ਆਏਗਾ ਪੰਥ ਵਿੱਚ ਕੀ ਵਿਪਤਾ ਪਈ ਹੈ, ਇਹਨਾਂ ਨੇ ਕਿਵੇਂ ਲੁੱਟਿਆ। ਨਾਂ ਲਿਖ ਲਿਖ ਕੇ ਉਹਨਾਂ ਨੇ ਲੀਡਰਾਂ ਦੇ, ਜਿਨ੍ਹਾਂ ਦਾ ਨਾਂ ਲੈਣ ਤੋਂ ਦੁਨੀਆ ਡਰਦੀ ਸੀ ਨਾ, ਵੱਡੇ ਵੱਡੇ ਲੀਡਰਾਂ ਦੇ ਨਾਂ ਲਿਖੇ ਆ, ਵੱਡੇ ਵੱਡੇ ਜਥੇਦਾਰਾਂ ਦੇ ਨਾਂ ਲਿਖੇ ਆ, ਤਰੀਕਾਂ ਲਿਖੀਆਂ, ਐਦਾਂ ਲੁੱਟਿਆ, ਇੰਨੇ ਪੈਸੇ ਲਏ, ਐਦਾਂ ਜਥੇਦਾਰ ਨੇ ਰਿਸ਼ਵਤ ਖਾਧੀ, ਐਦਾਂ ਮਾਫੀ ਦਿੱਤੀ, ਐਦਾਂ ਕੀਤਾ, ਐਦਾਂ ਕੀਤਾ, ਸਾਰਾ ਕੁਝ ਲਿਖਿਆ। ਤੇ ਉਸ ਬੰਦੇ ਨੂੰ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਕਿਹਾ ਗਿਆ। ਇੱਥੇ ਜਿਹੜਾ ਅਕਲ ਦੀ ਗੱਲ ਕਰੇ ਉਹ ਗਦਾਰ ਹੈ ਪੰਥ ਦਾ, ਤੇ ਜਿਹੜਾ ਇਹਨਾਂ ਨੂੰ ਮਰਵਾਵੇ ਕਹਿਣਗੇ ਜੀ ਆਹਾ ਹਾ ਹਾ ਬੰਦਾ ਤੇ ਆ ਹੈ। ਜਿਹੜਾ ਅਕਲ ਦੀ ਗੱਲ ਕਰੇਗਾ ਉਹਨੂੰ ਕਹਿਣਗੇ ਤੇ ਗਦਾਰ ਹੈ, ਇਹ ਤੇ ਕਮਲਾ, ਇਹ ਤੇ ਬੁੱਧੂ ਬਣਾਉਂਦਾ। ਮੈਂ ਕਹਿੰਦਾ ਕਿਤਾਬਾਂ ਪੜ੍ਹੋ, 35 ਕਿਤਾਬਾਂ ਹੈ, 2 ਸਾਲ ਲਾ ਕੇ ਪੜ੍ਹ ਲਿਓ। ਬਾਪੂ ਅਜੇ ਜਿਉਂਦਾ, ਪੁੱਛ ਲਿਓ ਜਾ ਕੇ, ਬਾਪੂ ਇੰਦਰ ਸਿੰਘ ਜੀ ਆ ਤੁਹਾਡੀ ਗੱਲ ਗਲਤ ਲਿਖੀ। ਬਾਪੂ ਨੂੰ ਨਾ ਮਿਲਿਆ ਮੈਨੂੰ ਪੁੱਛਿਓ। ਛੇਕਿਆ ਹੋਇਆ ਪੰਥ ਚ, ਕੱਢਿਆ ਹੋਇਆ ਪੰਥ ਚ, ਗੱਲ ਦੱਸਿਓ ਗਲਤ ਕੀ ਹੈ। ਇੱਥੇ ਮੈਂ ਤੁਹਾਡੇ ਸਾਹਮਣੇ ਬੋਲ ਰਿਹਾ, ਗੱਲ ਦੱਸਿਓ ਗਲਤ ਕੀ ਹੈ। ਇੱਥੇ ਸਭ ਦੇ ਸਮਾਗਮ ਹੁੰਦੇ ਨੇ। ਜਿੱਦਣ ਅਸੀਂ ਕਿਤੇ ਦੀਵਾਨ ਰੱਖ ਲਈਏ, ਮੈਨੂੰ ਮੇਰੇ ਪਿੰਡ 'ਚ ਪ੍ਰੋਗਰਾਮ ਨਹੀਂ ਕਰਨ ਦਿੱਤਾ, ਆਪਣੀ ਜ਼ਮੀਨ 'ਚ। ਰੌਲਾ ਪਾ ਲੈਂਦੇ ਨੇ, ਸਾਡੀਆਂ ਭਾਵਨਾਵਾਂ ਭਟਕ ਜਾਂਦੀਆਂ ਨੇ। ਤੇ ਪ੍ਰੋਬਲਮ ਕਿਹਨਾਂ ਨੂੰ ਹੈ? ਪੁਜਾਰੀਆਂ ਨੂੰ, ਜਿਨ੍ਹਾਂ ਦਾ ਧੰਦਾ ਬੰਦ ਹੁੰਦਾ ਹੈ, ਜਿਹੜੇ ਨਾਮ ਜਪਦੇ ਨੇ। ਉਹ ਜਿਹੜਾ ਫੌਜਾ ਸਿੰਘ ਸੀ ਨਾ, ਜਿਹੜਾ ਉਹ ਪਰਸੋਂ ਵੇਖੀ ਉਹਦੀ ਵੀਡੀਓ, ਮੈਂ ਕਹਿੰਦਾ ਉਹ ਬੰਦਾ ਜਿੰਨਾ ਨਾਮ ਸਿੱਖਾਂ 'ਚ ਜਪਦਾ ਸੀ ਇੰਨਾ ਕੋਈ ਜਪਦਾ ਹੀ ਨਹੀਂ ਸੀ। ਸੱਚੀ ਗੱਲ ਹੈ ਇਹ। ਮੈਂ ਉਹਨੂੰ ਇੰਗਲੈਂਡ ਮਿਲਿਆ ਇੱਕ ਵਾਰੀ, ਇੰਗਲੈਂਡ। ਉਹਦੀ ਮਾਲਾ ਐਂ ਚੱਲਦੀ ਹੁੰਦੀ ਸੀ ਹਰ ਵੇਲੇ, ਹੱਥ 'ਚ ਉੱਨ ਦੀ ਮਾਲਾ ਹੋਣੀ ਉਹਦੇ, ਐਂ ਚੱਲਣੀ, ਚਾਰ ਚਾਰ ਮਣਕੇ ਇਕੱਠੇ ਲੰਘਾਇਆ ਕਰਦਾ ਸੀ, ਐਂ ਐਂ ਚੱਲਦੀ ਤੇਜ਼ ਤੇਜ਼, ਐਂ ਸੁੰਨ ਵਾਲ ਐ ਨਿਕਲੇ ਇੱਥੋਂ ਇੱਥੋਂ ਵਾਲ ਨਿਕਲੇ। ਸਾਡੇ ਵਾਲੇ ਜਿੰਨਾ ਕਮਲਾ ਜਾਂ ਪੱਗ ਟੇਢੀ ਜਿਹੀ ਪੱਗ ਬੰਨ੍ਹੇ ਕਹਿਣਗੇ ਬ੍ਰਹਮ ਗਿਆਨੀ ਇਹ ਹੈ, ਉਹ ਹੋਰ ਤਾਂਹ ਨੂੰ ਕਰ ਲੈਂਦਾ, ਇਹ ਫਿਰ ਪੂਰਨ ਬ੍ਰਹਮ ਗਿਆਨੀ ਬਣ ਗਿਆ। ਉਹ ਵਾਲ ਆਪਾਂ ਬਾਜ ਨਾਲ ਵਾਲ ਵਿੱਚ ਕਰਦੇ ਆ, ਉਹ ਵਾਲ ਬਾਹਰ ਨੂੰ ਕੱਢ ਲੈਂਦੇ ਨੇ, ਕਹਿਣਗੇ ਹੁਣ 108 ਬ੍ਰਹਮ ਗਿਆਨੀ।
ਆਹ 111।
ਜਿੰਨਾ ਜਿੰਨਾ ਸੁਣੋ, ਜਿੰਨਾ ਝੱਲਾ ਜਿਹਾ ਬਣੀ ਜਾਵੇ, ਜਿੰਨਾ ਪੱਗ ਖਿਲਾਰੀ ਜਾਵੇ, ਓਨਾ ਸਾਡੇ ਵੱਡਾ ਬ੍ਰਹਮ ਗਿਆਨੀ ਬਣ ਜਾਂਦਾ। ਉਹਨੂੰ ਕਹਿੰਦੇ ਹੁੰਦੇ ਸੀ ਇਹਦੇ ਵਰਗਾ ਤੇ ਬ੍ਰਹਮ ਗਿਆਨੀ ਕੋਈ ਨਹੀਂ।
ਸਾਰਾ ਦਿਨ ਉਹਦੇ ਇੱਥੇ ਗਿੱਡਾਂ ਅੱਖਾਂ ਤੇ ਆਈਆਂ ਰਹਿਣੀਆਂ ਸਾਰੀ ਰਾਤ। ਸਵੇਰੇ 2 ਵਜੇ ਮੈਨੂੰ ਲੱਗਦਾ ਪੱਕਾ ਉੱਠ ਪੈਂਦਾ ਸੀ ਉਹ। ਇੰਗਲੈਂਡ ਵਾਲਿਆਂ ਨੂੰ ਪੁੱਛ ਲਓ, ਓਨੈਸਟ ਬੰਦੇ ਨੇ, ਭੋਲੇ ਲੋਕ ਨੇ ਇੰਗਲੈਂਡ ਦੇ, ਮੈਂ ਤਜਰਬਾ ਕੀਤਾ। ਇੰਗਲੈਂਡ ਦੇ ਬੱਚੇ ਸੱਚੀ ਬਹੁਤ ਭੋਲੇ ਭਾਲੇ ਨੇ। ਜਿਹੜਾ ਵੀ ਬਾਬਾ ਉੱਥੇ ਜਾਂਦਾ ਉਹਦੇ ਮਗਰ ਬਹੁਤ ਲੱਗ ਜਾਂਦੇ ਨੇ ਵੀ ਬੱਲੇ ਬੱਲੇ ਬ੍ਰਹਮ ਗਿਆਨੀ। ਉਹ ਕਹਿੰਦੇ ਸੀ ਇੰਗਲੈਂਡ 'ਚ ਬ੍ਰਹਮ ਗਿਆਨੀ ਰਹਿੰਦਾ ਸਾਡੇ, ਤੇ ਬ੍ਰਹਮ ਗਿਆਨੀ ਕੱਛਾ ਪਾ ਕੇ ਨੰਗਾ ਹੀ ਤੁਰਿਆ ਫਿਰੇ ਸੜਕ ਤੇ, ਐਦਾਂ ਬੀਬੀ ਦੇ ਉੱਤੇ ਹੱਥ ਪਾਇਆ ਹੋਇਆ, ਬਸ ਅੱਗੇ ਤੁਹਾਨੂੰ ਪਤਾ ਹੀ ਹੈ। ਇਹ ਬ੍ਰਹਮ ਗਿਆਨੀ। ਉਹ ਸਾਨੂੰ ਕਹਿੰਦੇ ਹੋ ਇਹ ਬਾਬੇ ਨਹੀਂ, ਇਹ ਸਾਧ ਨਹੀਂ, ਇਹ ਜੀ ਵੱਡੇ ਬਣਦੇ ਨੇ ਆਪਣੇ ਆਪ ਨੂੰ। ਇਦਾਂ ਦੀ ਇੰਨੀ ਇੰਨੀ ਗੱਲ ਵਿਖਾ ਦਿਓ ਕਿਤੇ, ਇੰਨੀ ਗੱਲ ਵਿਖਾ ਦਿਓ ਇੱਕ ਵਾਰ ਵੀ। ਦਿਨ ਰਾਤ ਇੱਥੇ ਸਿਕਿਉਰਿਟੀ, ਪੁਲਿਸ ਦੇ ਬੰਦੇ, ਉੱਤੋਂ ਕਿੰਨੇ ਬੰਦੇ ਰਹਿੰਦੇ ਇੱਥੇ, ਇੱਕ ਗੱਲ ਵਿਖਾ ਦਿਓ। ਦਾਗ ਆਪ ਪਵਾਇਆ ਹੈ ਨਾ ਕਿਸੇ ਨੇ, ਕਿਹਾ ਸੀ ਵੀ ਅਸੀਂ ਪਾਇਆ, ਤੇ ਇੱਕ ਵਿਖਾਇਓ। ਇਲਜ਼ਾਮ ਬੰਦਾ ਲਾਈ ਜਾਵੇ, ਸਾਬਤ ਤੇ ਕਰੇ, ਕਹਿਣ ਨੂੰ ਕੀ, ਜੋ ਮਰਜ਼ੀ ਕਹੀ ਜਾਓ, ਕਰੋ ਤੇ ਸਹੀ ਨਾ। ਪਰ ਵੀਰੋ ਮੇਰਿਓ, ਭੈਣੋ, ਉਹ ਜਿਹੜਾ ਬੰਦਾ 2-2 ਵਜੇ ਉੱਠ ਕੇ ਤੇ ਪਖੰਡ ਇੰਨਾ ਤੇ ਲੋਕ ਮਗਰ, ਇੰਗਲੈਂਡ ਵੀ ਗੁਰਦੁਆਰਾ, ਇੱਥੇ 3-4 ਗੁਰਦੁਆਰੇ ਇੰਡੀਆ 'ਚ, ਵੱਡੇ ਵੱਡੇ ਡੇਰੇ। ਜਦੋਂ ਇੰਡੀਆ 'ਚ ਉਹਨੂੰ ਪੁੱਛਿਆ ਨਾ ਪੱਤਰਕਾਰਾਂ ਨੇ, ਕਹਿੰਦੇ ਤੂੰ ਆ, ਕਹਿੰਦਾ ਐਵੇਂ ਮੇਰਾ ਮੂੰਹ ਲਾ ਦਿੱਤਾ ਉੱਥੇ, ਕਹਿੰਦਾ ਨਕਲੀ ਬਣਾ। ਉਹ ਕਹਿੰਦੇ ਬਾਬਾ ਜੀ ਤੋਰ ਤੇ ਤੁਹਾਡੀ ਹੋਈ ਹੈ, ਟੇਢਾ ਟੇਢਾ ਤੁਰਦਾ, ਗਰਦਨ ਜਿਹੀ ਸਿੱਟ ਕੇ, ਲੱਗਦਾ ਤੇ ਤੂੰ ਹੀ ਹੈ। ਪੈਰਾਂ ਤੇ ਪਾਣੀ ਥੋੜਾ ਪੈਣ ਦਿੰਦਾ। ਅੱਛਾ ਉੱਥੇ ਮਾਫੀ ਮੰਗ ਕੇ ਆਇਆ, ਵੀਡੀਓ ਬਣਾਈ, ਮਾਫੀ ਮੰਗ ਕੇ ਆਇਆ ਉੱਥੇ। ਇਹ ਨੇ ਬ੍ਰਹਮ ਗਿਆਨੀ, ਕੀ ਰੰਗ ਲਾਉਣਗੇ ਵੀਰੋ, ਕੀ ਸਵਾਰਨਾ ਕਿਸੇ ਦਾ ਕੁਛ। ਸਾਡੇ ਵਰਗਿਆਂ ਨੂੰ ਗਦਾਰ ਕਹਿੰਦੇ ਐ। ਜਦੋਂ ਆਵਾਜ਼ ਉਠਾਈ ਸੀ, ਉਹ ਜਿਹੜੇ ਗ੍ਰੰਥਾਂ ਦੇ ਵਿੱਚ ਗੁਰੂ ਸਾਹਿਬ ਬਾਰੇ ਇੰਨਾ ਕੁਝ ਲਿਖਿਆ, ਅੰਮ੍ਰਿਤਸਰ ਦਰਬਾਰ ਸਾਹਿਬ ਵਾਸਤੇ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਲਿਖਿਆ ਇਹ ਵਿਸ਼ਨੂੰ ਨੇ ਟੋਕਰੀ ਢੋਈ ਹੈ। ਸ਼ਿਵ ਸੈਨਾ ਵਾਲਿਆਂ ਨਾਲ ਸਾਡਾ ਰੌਲਾ ਪੈਂਦਾ ਅੱਜ ਕੱਲ, ਜੇ ਸ਼ਿਵ ਸੈਨਾ ਵਾਲਿਆਂ ਨੇ ਸਾਡਾ ਹੀ ਗ੍ਰੰਥ ਸੂਰਜ ਪ੍ਰਕਾਸ਼ ਲਿਆ ਕੇ ਰੱਖਤਾ ਵੀ ਆਹ ਚੱਕੋ, ਦਰਬਾਰ ਸਾਹਿਬ ਗੁਰੂ ਸਾਹਿਬ ਦੇ ਆਉਣ ਤੋਂ ਪਹਿਲਾਂ ਤੇ ਇੱਥੇ ਸਾਡੇ ਦੇਵਤੇ ਆਏ ਸੀ, ਫੇਰ ਦੱਸੋ ਕੀ ਜਵਾਬ ਦਿਆਂਗੇ? ਬੋਲੋ। ਉਹਨਾਂ ਨੇ ਜੇ ਕੱਲ ਨੂੰ ਸਾਡਾ ਹੀ ਗ੍ਰੰਥ ਅੱਗੇ ਰੱਖਤਾ ਵੀ ਆਹ ਚੱਕੋ, ਲਵ ਕੁਸ਼ ਦੀ ਔਲਾਦ ਹੋ, ਕਿੱਥੇ ਲਿਖਿਆ? ਸਾਡੇ ਗ੍ਰੰਥਾਂ 'ਚ। ਤੁਸੀਂ ਵੱਖਰੇ ਕਿਵੇਂ ਹੋ ਗਏ? ਸਿੱਖ ਹਿੰਦੂ ਹੋ, ਦੱਸੋ ਕੀ ਜਵਾਬ ਦਿਓਗੇ? ਜਿੱਦਣ ਮੈਂ ਆਵਾਜ਼ ਉਠਾਈ ਸੀ ਉਦਣ ਕਹਿੰਦੇ ਨਾ।
ਓਦਣ ਗੱਲ ਨਹੀਂ ਕਰਨ ਦੇਣੀ। ਤਾਂ ਕਰਕੇ ਭਰਾਵੋ, ਮਾੜਾ ਜਿਹਾ ਆਪਣਾ ਦਿਮਾਗ ਵਰਤਿਓ, ਇਹਨਾਂ ਦੇ ਰੌਲੇ ਰੱਪੇ ਚੱਲਦੇ ਰਹਿਣੇ ਨੇ। ਪੜ੍ਹ ਲੈ, ਮਿਹਨਤ ਕਰ ਲੈ, ਨਹੀਂ ਪੜ੍ਹ ਸਕੇ ਬੱਚੇ ਪੜ੍ਹਾ ਲਿਓ। ਵੀਰੋ, ਘਰ ਵੇਚ ਕੇ ਬੱਚੇ ਪੜ੍ਹਾਣੇ ਪੈਣ, ਪੜ੍ਹਾਇਓ। ਜ਼ਮੀਨਾਂ ਵੇਚ ਕੇ ਬੱਚੇ ਪੜ੍ਹਾਉਣੇ ਹੋਣ, ਪੜ੍ਹਾਇਓ। ਅੱਜ ਦਾ ਸਮਾਂ ਪੜ੍ਹਾਈ ਦਾ ਹੈ, ਅੱਜ ਦਾ ਯੁੱਗ ਪੜ੍ਹਾਈ ਦਾ ਹੈ। ਆਪਣੇ ਬੱਚਿਆਂ ਨੂੰ ਵਿਚਾਰ ਦਿਓ, ਚੰਗੇ ਚੰਗੇ ਵਿਚਾਰ ਦੇਣੇ ਨੇ ਆਪਣੇ ਬੱਚਿਆਂ ਨੂੰ। ਅਸੀਂ ਪੜ੍ਹਾਉਣਾ ਹੈ, ਅੱਗੇ ਲੈ ਕੇ ਜਾਣਾ। ਤਾਂ ਕਰਕੇ ਨਾ ਪਰਵਾਹ ਕਰੋ ਲੋਕ ਕੀ ਕਹਿੰਦੇ ਨੇ, ਲੋਕਾਂ ਨੇ ਕਹਿੰਦੇ ਰਹਿਣਾ। ਸਾਨੂੰ ਇਦਾਂ ਕਹਿੰਦੇ ਨੇ, ਮੈਨੂੰ ਇੱਕ ਦੱਸਿਆ ਕਿ ਮੈਨੂੰ ਇਦਾਂ ਕਹਿੰਦੇ ਨੇ, ਮੈਨੂੰ ਇਦਾਂ ਕਹਿੰਦੇ ਨੇ। ਮੈਂ ਕਿਹਾ ਮੈਨੂੰ ਰੋਜ਼ ਯਾਰ ਟੀਵੀਆਂ 'ਚ ਕਹਿੰਦੇ ਨੇ।
ਸਹੀ ਗੱਲ।
ਮੈਂ ਤੇ ਮਰ ਜਾਂ ਹੁਣ ਨੂੰ। ਮੈਂ ਕਿਹਾ ਤੂੰ ਪਰਵਾਹ ਨਾ ਕਰ, ਆਪਣੇ ਆਪ ਨੂੰ ਕਾਇਮ ਰੱਖ, ਕਿਸੇ ਦੀ ਕੀ ਪਰਵਾਹ ਕਰਦਾ। ਲੋਕ ਕੀ ਕਹਿੰਦੇ ਨੇ, ਆਹ ਰੋਕਿਆ, ਐਂ ਕੀਤਾ, ਐਂ ਕੀਤਾ, ਬੜਾ ਕੁਝ ਭਾਈ। ਮਰਿਆਦਾਵਾਂ ਇਹਨਾਂ ਨੇ ਬਣਾਈਆਂ, ਮਰਿਆਦਾਵਾਂ ਤੇ ਬਦਲ ਲੈਂਦੇ ਨੇ। ਜਿੱਦਣ ਜੀ ਕਰਦਾ ਮਰਿਆਦਾਵਾਂ ਬਦਲ ਲੈਂਦੇ ਨੇ। ਜਿੱਦਣ ਜੀ ਕਰਦਾ ਕਹਿਣਗੇ ਮਾਸ ਨਹੀਂ ਖਾਣਾ, ਜਿੱਦਣ ਜੀ ਕਰਦਾ ਆਪੇ ਹੀ ਬੱਕਰਾ ਵੱਢ ਲੈਂਦੇ ਨੇ। ਆਮ ਬੰਦੇ ਨੂੰ ਉਲਝਾਈ ਰੱਖਦੇ ਨੇ, ਇਹਨਾਂ ਦਾ ਜੋ ਜੀ ਕਰਦਾ ਕਰੀ ਜਾਂਦੇ ਨੇ। ਆਮ ਬੰਦੇ ਨੂੰ ਕਹਿੰਦੇ ਨਸ਼ਾ ਨਾ ਕਰੀਂ, ਜਿੱਦਣ ਆਪ ਜੀ ਕਰਦਾ ਭੰਗਾਂ ਘੋਟ ਵੀ ਲੈਂਦੇ ਨੇ। ਆਪਣੇ ਵਾਲਾ ਸਾਰਾ ਕੰਮ ਚੱਲਦਾ। ਉਹ ਜਿਹੜਾ ਬੰਦਾ ਇਹਨਾਂ ਦਾ ਆਪਣਾ ਹੈ, ਉਹ ਬਲਾਤਕਾਰੀ ਵੀ ਹੋਇਆ ਤਾਂ ਵੀ ਉਹਦੇ ਹੱਕ 'ਚ ਖੜ੍ਹ ਜਾਣਗੇ। ਤੇ ਜਿਹੜੇ ਬੰਦੇ ਨਾਲ
ਭਈਆ, ਇਹ ਆਪਾਂ ਵੀਡੀਓ ਦੇਖ ਰਹੇ ਸੀ Bhai Ranjit Singh dhadrian wale ਦੀ।
ਹਾਂ ਜੀ, ਤੇ ਸਭ ਸੇ ਬੜਾ ਰੋਗ ਕਿਆ ਕਹੇਂਗੇ ਲੋਗ, ਇਸ ਚੀਜ਼ ਤੇ ਉਹ ਗੱਲ ਕਰ ਰਹੇ ਸੀ ਕਿ ਲੋਕਾਂ ਦੀ ਪਰਵਾਹ ਨਾ ਕਰੋ। ਤੇ ਦੂਸਰਾ ਜਿਹੜੇ ਪਖੰਡੀ ਬਾਬੇ ਜਾਂ ਜਿਹੜੇ ਇਹ ਨੇ ਮਜ਼ਹਬ ਦੇ ਵੱਡੇ ਪ੍ਰਚਾਰਕ ਬਣੇ ਫਿਰਦੇ ਨੇ, ਇਹ ਠੇਕੇਦਾਰ ਬਣੇ ਫਿਰਦੇ ਨੇ, ਇਹ ਲੋਕਾਂ ਨੂੰ ਮਰਨ ਮਰਾਨ ਤੇ ਮਜਬੂਰ ਕਰ ਦਿੰਦੇ ਨੇ, ਲੋਕਾਂ ਨੂੰ ਤੀਲੀ ਲਾਉਂਦੇ ਨੇ। ਤੇ ਤੁਸੀਂ ਅਕਸਰ ਦੇਖਿਆ ਹੋਣਾ ਕਿ ਇਹ ਇੰਜ ਵੀ ਹੈ ਨੇ, ਇਹਨਾਂ ਦੀਆਂ ਤਕਰੀਰਾਂ, ਮਜ਼ਹਬ ਦੀ ਖਾਤਰ ਮਰ ਜਾਓ, ਵਕਤ ਫਲਾਣੀ ਖਾਤਰ ਮਰ ਜਾਓ, ਫਲਾਣੇ ਨੇ ਗਲਤ ਕਹਿ ਤਾ। ਇਸ ਤਰ੍ਹਾਂ ਬੜੇ ਕਤਲ ਵੀ ਹੋਏ ਨੇ, ਬੜੇ ਮਸਲੇ ਹੋਏ ਨੇ, ਸਾਡੇ ਇੱਥੇ ਮੁਸਲਮਾਨਾਂ 'ਚ ਵੀ ਹੋਏ ਨੇ, ਪਾਕਿਸਤਾਨ 'ਚ ਬੜੇ ਵਾਕਿਆਤ ਹੋਏ ਨੇ ਐਸੇ ਕਿ ਜਿਹਦੇ ਵਿੱਚ ਸਿਰਫ ਇਹ ਕਹਿ ਕੇ ਕਿ ਯਾਰ ਉਹ ਫਲਾਣਾ ਗੱਦਾਰ ਏ।
ਨੌਲੇਜ ਦੀ ਕਮੀ ਜਾਂ ਗਿਆਨ ਦੀ ਕਮੀ ਹੈ ਉਹ, ਜੋ ਕਿ Bhai Ranjit Singh dhadrian wale ਵੀ ਇਸ ਵੀਡੀਓ 'ਚ ਕਹਿ ਰਹੇ ਨੇ ਕਿ ਜੀ ਆਪਣੇ ਬੱਚਿਆਂ ਨੂੰ ਪੜ੍ਹਾਓ, ਪੜ੍ਹਾਈ ਦਾ ਜ਼ਮਾਨਾ, ਆਈਲੈਟਸ ਕਰਵਾਓ। ਅਗਰ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਨਹੀਂ, ਕਈ 20-20 ਵਾਰੀ ਕਰਕੇ ਵੀ, ਟੈਸਟ ਦੇ ਕੇ ਵੀ ਕੈਨੇਡਾ, ਅਮਰੀਕਾ ਗਏ ਨੇ। ਆਪਣੇ ਬੱਚਿਆਂ ਨੂੰ ਪੜ੍ਹਾਓ, ਪੜ੍ਹਾਉਣ ਦੇ ਨਾਲ ਇਲਮ, ਕਹਿੰਦੇ ਨੇ ਕਿ ਇਲਮ
ضروری اے۔
علم اک روشنی اے۔
روشنی اے۔
روشنی اے۔ تے روشنی ਦੇ وچ یحییٰ بندے نوں اپنی منزل نظر آندی، اپنی راہ نظر آندی اے۔ ہاں جی۔ تے بہت ودھیا ایہناں نے ایہہ بیان کیتا، جو کہ ہمیشہ ہی ایہہ گیان دی گل کردے نیں۔
ہاں جی، گیان دی گل کردے نیں، نالج دی گل کردے نیں۔ ایہناں دیاں زیادہ تر ویڈیو ویکھو نا تے ایہہ ہی کہندے نیں کہ علم حاصل کرو، علم نال ہی تسی دنیا نوں بدل سکدے جے۔
حضرت محمد صلی اللہ علیہ وسلم، اوہناں دی اک حدیث ہے کہ علم حاصل کرو، خواہ تمہیں چین ہی کیوں نہ جانا پڑے۔ ہاں جی۔ یعنی کہ اودوں عرب توں چین دا راستہ بہت مشکل سی، کٹھن سی، اوکھا سی، اوکھے پینڈے سی۔ تے فیر اوہناں نے اک سمجھان دی خاطر پیارے پیغمبر محمد صلی اللہ علیہ وسلم نے کہیا سی کہ علم حاصل کرو، چاہے تسی چین دا سفر کرو۔
چین دا سفر۔
ایہناں نے وی ایہو ہی کہیا کہ علم حاصل کرو، چاہے اوہدے واسطے تہانوں زمین وی ویچنی پے جائے، کیونکہ کل نوں اگر تہاڈا بچہ کوئی ڈاکٹر بن جاندا اے یا کوئی اچھے عہدے تے چلا جاندا اے، تے اوہدی خوبصورتی ایہہ وے یحییٰ کہ اوہ اوہدے توں انسانیت نوں فائدہ پہنچے گا۔
دیکھو نا کہ ہاں جی، فائدہ پہنچے گا تے اوہدا اپنا وی فائدہ ہوئے گا۔ جس طرح اوہناں نے اک وچ مثال دتی بھائی دی کہ اوہ ایتھوں آئیلٹس کر کے کینیڈا چلے گئے، فیر واپس آئے، کس طرح اوہناں نے کوٹھی، کار، مکان سب کچھ بنایا، پھرن ٹرن، اپنی زندگی انجوائے کر رہے نیں۔ تے تسی دیکھو نا کہ قرآن پاک دا پہلا لفظ وی جیہڑا اللہ دے نبی حضرت محمد صلی اللہ علیہ وسلم تے نازل ہویا، اوہدا مطلب اقرا۔
پڑھ۔
پڑھ۔
اقرأ باسم ربک الذی خلق، پڑھ اپنے رب کے نام سے جس نے
تجھے پیدا کیا۔ ہاں جی۔
اقرأ باسم ربک الذی خلق، خلق الانسان من علق، یعنی کہ جی اس پروردگار نے انسان نوں اک خون دے قطرے ਦੇ ਨਾਲ ਪੈਦਾ ਕੀਤਾ، یعنی کہ ایہہ وے خون ਦੇ لوتھڑے نال ਪੈਦਾ ਕੀਤਾ۔
علق۔
اوہدا مطلب ایہہ وے کہ پہلی وحی جیہڑی پیغمبر محمد صلی اللہ علیہ وسلم تے نازل ہوئی سی، اوہدا پہلا جیہڑا شبد، پہلا لفظ سی،
رب ولوں جیہڑا پہلا لفظ نازل ہویا بندے تے۔
اقرا عربی دا لفظ ہے یا ایہدا مطلب ہے کہ پڑھ۔
پڑھ۔ ہاں۔ تے اس طرح Bhai Ranjit Singh dhadrian wale وی ایہی بار بار کہندے نیں کہ نالج گین کر، پڑھو۔ تے تسی ایہہ دیکھو نا کہ اگر آپاں کہندے آں نا کہ ایہہ مذہب دے پرچارک نیں، ایہہ بعض اوقات کہہ دئی دا موٹیویشنل نیں، لیکن تسی دیکھو نا کہ مذہب چ، اسلام چ ویکھو، ساریاں توں پہلا لفظ اقرا، پڑھ ہے، اوہ دھارمک لفظ ہی ہے نا۔ دھرم دے نزدیک سب توں زیادہ اہمیت کاہدی ہو گئی فیر؟ پڑھائی دی ہو گئی۔
پڑھائی دی ہو گئی، علم دی ہو گئی۔
علم دی ہو گئی۔ تے اس طرح Bhai Ranjit Singh dhadrian wale جس طرح کہندے نیں کہ نالج حاصل کرو تاکہ تسی پکھنڈواد توں بچ سکو۔
ہاں، ملنے آں دوستو نویں ویڈیو نال۔ اپنا تسی خیال رکھیا جے، ویڈیو بہت زیادہ پیاری سی۔ اللہ نگہبان۔